ਅੱਜ ਦੀ ਇਹ ਵੀਡੀਓ ਅਜਿਹੇ ਇੱਕ ਸਿੱਖ ਫੌਜੀ ਦੀ ਹੈ ਜਿਸ ਨੇ ਅੰਮ੍ਰਿਤਸਰ ਨੂੰ ਲਗਭਗ ਹਾਰ ਜਾਣ ਤੋਂ ਬਾਅਦ ਵੀ ਜਿੱਤ ਲਿਆ ਸੀ। ਜੇਕਰ ਉਹ ਨਾ ਹੁੰਦੇ ਤਾਂ ਅੱਜ ਦਰਬਾਰ ਸਾਹਿਬ ਪਾਕਿਸਤਾਨ ਵਿੱਚ ਹੋਣਾ ਸੀ ਤੇ ਆਪਾਂ ਸਾਰਿਆਂ ਨੇ ਵੀਜ਼ਾ ਲਵਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਿਆ ਕਰਨੇ ਸਨ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Made Punjab ਵਿੱਚ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਆਪਣਾ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ। ਸੋ ਚੱਲਦੇ ਹਾਂ ਵੀਡੀਓ ਵੱਲ। ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਬਡਰੁੱਖਾਂ ਪਿੰਡ ਦੇ ਸਨ। ਇਹ ਪਿੰਡ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਨਕਾ ਪਿੰਡ ਵੀ ਹੈ। ਹਰਬਖਸ਼ ਸਿੰਘ ਲਗਭਗ 6.5 ਫੁੱਟ ਲੰਬੇ ਹੁੰਦੇ ਸੀ। ਦੁਸ਼ਮਣ ਫੌਜ ਉਹਨਾਂ ਨੂੰ ਦੇਖ ਕੇ ਕੰਬ ਜਾਂਦੀ ਸੀ। ਉਹਨਾਂ ਦੀ ਬਹਾਦਰੀ ਦੇ ਕਿੱਸੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋ। ਉਹ 1965 ਦੀ ਜੰਗ ਦੇ ਹੀਰੋ ਸਨ। ਇਸ ਵੀਡੀਓ ਵਿੱਚ ਸਾਰੀ ਗੱਲਬਾਤ 1965 ਦੀ ਜੰਗ ਦੀ ਹੀ ਹੋਵੇਗੀ, ਜੋ ਭਾਰਤ ਅਤੇ ਪਾਕਿਸਤਾਨ ਵਿਚਕਾਰ ਹੋਈ ਸੀ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇੱਥੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ 1965 ਦੀ ਜੰਗ ਕਿਉਂ ਹੋਈ ਸੀ। 1962 ਵਿੱਚ ਭਾਰਤ ਦੀ ਚੀਨ ਹੱਥੋਂ ਬਹੁਤ ਬੁਰੀ ਹਾਰ ਹੋਈ ਸੀ। ਇਸ ਹਾਰ ਕਾਰਨ ਆਰਮੀ ਦੇ ਹੌਸਲੇ ਵੀ ਪਸਤ ਹੋ ਗਏ ਸੀ ਅਤੇ ਜੰਗ ਤੋਂ ਬਾਅਦ ਇੱਕ ਦੇਸ਼ ਆਰਥਿਕ ਪੱਖੋਂ ਵੀ ਬਹੁਤ ਕਮਜ਼ੋਰ ਹੋ ਜਾਂਦਾ ਹੈ। ਉਸ ਸਮੇਂ ਭਾਰਤ ਦਾ ਡਿਫੈਂਸ ਸਿਸਟਮ ਵੀ ਬਹੁਤਾ ਚੰਗਾ ਨਹੀਂ ਸੀ ਤੇ ਭਾਰਤ ਕੋਲ ਇੰਨੇ ਐਡਵਾਂਸ ਹਥਿਆਰ ਵੀ ਨਹੀਂ ਸਨ। ਪਾਕਿਸਤਾਨ ਨੂੰ ਲੱਗਦਾ ਹੈ ਕਿ ਹੁਣ ਭਾਰਤ ਉੱਤੇ ਹਮਲਾ ਕਰਨ ਦਾ ਸਹੀ ਟਾਈਮ ਹੈ। ਇਸ ਸਮੇਂ ਭਾਰਤ ਬਹੁਤ ਕਮਜ਼ੋਰ ਹੈ ਅਤੇ ਕਮਜ਼ੋਰ ਭਾਰਤ ਤੇ ਇਸ ਤਰ੍ਹਾਂ ਹਮਲਾ ਕਰੋ ਕਿ ਕਸ਼ਮੀਰ ਸਾਡਾ ਹੋ ਜਾਏ। ਉਦੋਂ ਤਾਜ਼ੀ-ਤਾਜ਼ੀ ਚੀਨ ਨਾਲ ਜੰਗ ਹੋ ਕੇ ਹਟੀ ਸੀ, ਇਸ ਲਈ ਭਾਰਤ ਦੀ ਜ਼ਿਆਦਾ ਫੌਜ ਚੀਨ ਦੇ ਬਾਰਡਰ ਉੱਤੇ ਹੀ ਲੱਗੀ ਹੁੰਦੀ ਸੀ। ਮੌਕੇ ਦਾ ਫਾਇਦਾ ਚੁੱਕਦੇ ਹੋਏ ਪਾਕਿਸਤਾਨ ਭਾਰਤ ਤੇ ਸਿੱਧਾ ਹਮਲਾ ਨਹੀਂ ਕਰਦਾ, ਸਗੋਂ ਕਸ਼ਮੀਰ ਤੋਂ ਕਾਫੀ ਦੂਰ ਗੁਜਰਾਤ ਦੇ ਕੱਛ ਇਲਾਕੇ ਵਿੱਚ ਘੁਸਪੈਠ ਕਰਦਾ ਹੈ, ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਭਾਰਤ ਉੱਥੇ ਇੱਕ ਟੇਬਲ ਤੇ ਆ ਜਾਂਦਾ ਹੈ, ਮਤਲਬ ਕਿ ਇੱਕ ਸਮਝੌਤਾ ਕਰਨ ਲਈ ਆ ਜਾਂਦਾ ਹੈ ਤਾਂ ਕਿ ਇਸ ਦਾ ਬੈਠ ਕੇ ਹੱਲ ਕੱਢ ਸਕੀਏ। ਪਰ ਉਦੋਂ ਪਾਕਿਸਤਾਨ ਦੇ ਹੌਸਲੇ ਹੋਰ ਵੀ ਬੁਲੰਦ ਹੋ ਜਾਂਦੇ ਹਨ ਕਿ ਭਾਰਤ ਤਾਂ ਹੁਣ ਜੰਗ ਹੀ ਨਹੀਂ ਲੜ ਸਕਦਾ, ਉਹ ਡਰਦਾ ਟੇਬਲ ਤੇ ਹੀ ਆ ਗਿਆ। ਸੋ ਬਿਨਾਂ ਦੇਰੀ ਕੀਤੇ ਪਾਕਿਸਤਾਨ ਕਸ਼ਮੀਰ ਵਿੱਚ ਘੁਸਪੈਠ ਸ਼ੁਰੂ ਕਰ ਦਿੰਦਾ। ਕਸ਼ਮੀਰ ਤੇ ਹਮਲਾ 5 ਅਗਸਤ 1965 ਨੂੰ ਸ਼ੁਰੂ ਹੋ ਜਾਂਦਾ ਹੈ। ਸੋ 30 ਤੋਂ 40 ਹਜ਼ਾਰ ਬੰਦੇ ਜੋ ਆਮ ਲੋਕਾਂ ਦੀ ਡਰੈਸ ਵਿੱਚ ਸੀ, ਉਹ LOC cross ਕਰਕੇ ਭਾਰਤ ਵਿੱਚ ਵੜ ਜਾਂਦੇ ਹਨ। ਇਸ ਨੂੰ ਆਪਰੇਸ਼ਨ ਗਿਬਰੋਲਟਰ ਦਾ ਨਾਂ ਦਿੱਤਾ ਜਾਂਦਾ ਹੈ। ਉਹਨਾਂ ਦਾ ਪਲਾਨ ਇਹ ਸੀ ਕਿ ਅਸੀਂ ਆਪਦੇ ਬੰਦੇ ਜਿਹੜੇ ਉੱਥੋਂ ਦੇ ਪਾਕਿਸਤਾਨੀ ਕਸ਼ਮੀਰੀ ਨੇ, ਉਹਨਾਂ ਦੀ ਮਦਦ ਨਾਲ ਇੰਡੀਆ ਦੇ ਕਸ਼ਮੀਰੀਆਂ ਨੂੰ ਅਸੀਂ ਭੜਕਾਵਾਂਗੇ ਤੇ ਉਹਨਾਂ ਨੂੰ ਭਾਰਤ ਦੇ ਉਲਟ ਕਰ ਦੇਵਾਂਗੇ ਤੇ ਫਿਰ ਕਸ਼ਮੀਰ ਉੱਤੇ ਕਬਜ਼ਾ ਕਰਨਾ ਆਸਾਨ ਹੋ ਜਾਵੇਗਾ। ਉੱਥੇ ਪੁਲਾਂ ਤੇ ਬੰਬ ਫੋੜਾਂਗੇ ਤੇ ਕਸ਼ਮੀਰ ਦਾ ਭਾਰਤ ਨਾਲੋਂ ਲਿੰਕ ਤੋੜ ਦੇਵਾਂਗੇ ਤੇ ਕਸ਼ਮੀਰ ਸਾਡੇ ਕਬਜ਼ੇ ਵਿੱਚ ਹੋ ਜਾਏਗਾ। 30 ਤੋਂ 40 ਹਜ਼ਾਰ ਬੰਦਾ ਅੱਤਵਾਦੀ ਸੰਗਠਨਾਂ ਤੇ ਉਹਨਾਂ ਦੀ ਫੌਜ ਦਾ ਆਮ ਡਰੈਸ ਪਾ ਕੇ ਇੰਡੀਆ ਵਿੱਚ ਦਾਖਲ ਹੋ ਜਾਂਦਾ ਹੈ ਤਾਂ ਕਿ ਪਾਕਿਸਤਾਨ ਆਪਣੇ ਪਲਾਨ ਨੂੰ ਸਿਰੇ ਚੜ੍ਹਾ ਸਕੇ। ਪਰ ਹੁਣ ਹੁੰਦਾ ਇਸ ਦੇ ਬਿਲਕੁਲ ਉਲਟ ਹੈ।
ਉੱਥੋਂ ਦੇ ਜਿਹੜੇ ਕਸ਼ਮੀਰੀ ਹੁੰਦੇ ਹਨ, ਉਹ ਉਹਨਾਂ ਦੀ ਮਦਦ ਨਹੀਂ ਕਰਦੇ। ਉਹ ਭਾਰਤੀ ਫੌਜ ਨੂੰ ਇਹ ਸਭ ਕੁਝ ਦੱਸ ਦਿੰਦੇ ਹਨ ਤੇ ਭਾਰਤੀ ਫੌਜ ਉਸੇ ਸਮੇਂ ਹੀ ਕਾਰਵਾਈ ਕਰਕੇ ਉਹਨਾਂ ਨੂੰ ਉੱਥੋਂ ਬੁਰੀ ਤਰ੍ਹਾਂ ਭਜਾ ਦਿੰਦੀ ਹੈ। ਪਾਕਿਸਤਾਨ ਇਸ ਤੋਂ ਬਾਅਦ ਬੌਂਦਲ ਜਾਂਦਾ ਹੈ, ਕਿਉਂਕਿ ਉਹਨਾਂ ਦੇ ਮੇਨ ਪਲੇਨ ਫੇਲ ਹੋ ਜਾਂਦਾ ਹੈ। ਪਾਕਿਸਤਾਨ ਦਾ ਦੂਜਾ ਪਲਾਨ 1 ਸਤੰਬਰ 1965 ਨੂੰ ਛੰਬ ਦੇ ਇਲਾਕੇ ਵਿੱਚ ਸਿੱਧਾ ਬੰਬ ਸੁੱਟ ਕੇ ਹਮਲਾ ਕਰਨ ਦਾ ਹੁੰਦਾ ਹੈ ਤੇ ਇੱਥੇ ਲੜਾਈ ਸ਼ੁਰੂ ਹੋ ਜਾਂਦੀ ਹੈ। ਦੋਨੋਂ ਸਾਈਡ ਤੋਂ ਫਾਇਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਪਾਕਿਸਤਾਨ ਵੀ ਪਿੱਛੇ ਨਹੀਂ ਹਟਦਾ ਅਤੇ ਭਾਰਤ ਵੀ ਪੂਰੀ ਦਲੇਰੀ ਨਾਲ ਪਾਕਿਸਤਾਨ ਦਾ ਸਾਹਮਣਾ ਕਰਦਾ ਹੈ। ਉੱਧਰ ਲੈਫਟੀਨੈਂਟ ਜਨਰਲ ਹਰਬਕਸ਼ ਸਿੰਘ ਆਪਣਾ ਸੁਝਾਅ ਉਦੋਂ ਦੇ ਆਰਮੀ ਚੀਫ ਜਨਰਲ ਚੌਧਰੀ ਨੂੰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਹੁਣ ਆਪਾਂ ਨੂੰ ਅਜਿਹਾ ਕੀ ਕਰਨਾ ਚਾਹੀਦਾ ਜਿਸ ਨਾਲ ਪਾਕਿਸਤਾਨ ਨੂੰ ਕਾਬੂ ਕਰ ਲਿਆ ਜਾਵੇ। ਉਹ ਕਹਿੰਦੇ ਹਨ ਕਿ ਹੁਣ ਆਪਾਂ ਨੂੰ ਸਿਰਫ ਡਿਫੈਂਸ ਲਈ ਹੀ ਨਹੀਂ ਬੈਠਣਾ ਚਾਹੀਦਾ, ਸਾਨੂੰ ਦੂਜੀ ਸਾਈਡ ਤੋਂ ਪਾਕਿਸਤਾਨ ਦੇ ਅੰਦਰ ਵੜਨਾ ਚਾਹੀਦਾ ਹੈ। ਜਨਰਲ ਹਰਬਕਸ਼ ਸਿੰਘ ਕਹਿੰਦੇ ਹਨ ਕਿ ਤੁਸੀਂ ਮੈਨੂੰ ਪਰਮਿਸ਼ਨ ਦਿਓ, ਮੈਂ ਇੰਟਰਨੈਸ਼ਨਲ ਬਾਰਡਰ ਪਾਰ ਕਰਕੇ ਸਿੱਧਾ ਲਾਹੌਰ ਤੇ ਹਮਲਾ ਕਰਦਾ। ਜਨਰਲ ਚੌਧਰੀ ਵੀ ਇੱਕਦਮ ਅਜਿਹੀ ਸਲਾਹ ਸੁਣ ਕੇ ਇੱਕ ਤਰੀਕੇ ਨਾਲ ਹਿੱਲ ਜਾਂਦੇ ਹਨ ਤੇ ਕਹਿੰਦੇ ਹਨ ਕਿ ਲਾਹੌਰ ਤੇ ਆਪਾਂ ਕਿਵੇਂ ਹਮਲਾ ਕਰਾਂਗੇ, ਅਜਿਹਾ ਕਰਨਾ ਬਹੁਤ ਮੁਸ਼ਕਿਲ ਕੰਮ ਹੈ। ਇਹ ਸਾਰੀ ਗੱਲ ਉਹਨਾਂ ਦੀ ਫੋਨ ਤੇ ਹੋ ਰਹੀ ਸੀ। ਜਨਰਲ ਹਰਬਕਸ਼ ਸਿੰਘ ਜਨਰਲ ਚੌਧਰੀ ਨੂੰ ਕਹਿੰਦੇ ਹਨ ਕਿ ਜੇ ਤੁਸੀਂ ਅਜਿਹੇ ਫੈਸਲੇ ਨਹੀਂ ਲੈ ਸਕਦੇ ਤਾਂ ਮੇਰੀ ਗੱਲ ਪ੍ਰਧਾਨ ਮੰਤਰੀ ਨਾਲ ਕਰਵਾਓ। ਉਸ ਸਮੇਂ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਸੀ, ਜੋ ਕਿ ਬਹੁਤ ਇਮਾਨਦਾਰ ਅਤੇ ਸਾਊ ਇਨਸਾਨ ਸਨ। ਉਹ ਜਨਰਲ ਹਰਬਕਸ਼ ਸਿੰਘ ਦੀ ਗੱਲ ਮੰਨ ਲੈਂਦੇ ਹਨ ਅਤੇ 3 ਤਰੀਕ ਨੂੰ ਹਮਲਾ ਕਰਨ ਦਾ ਹੁਕਮ ਦੇ ਦਿੰਦੇ ਹਨ। ਹੁਣ ਪਲਾਨ ਬਣਾਇਆ ਜਾਂਦਾ ਹੈ ਕਿ ਭਾਰਤੀ ਫੌਜ ਪਾਕਿਸਤਾਨ ਵਿੱਚ ਦਾਖਲ ਹੋਵੇਗੀ ਅਤੇ ਲਾਹੌਰ ਤੇ ਕਬਜ਼ਾ ਕਰੇਗੀ। ਇਹ ਪਾਕਿਸਤਾਨ ਫੌਜ ਨੇ ਸੋਚਿਆ ਨਹੀਂ ਹੋਣਾ ਕਿ ਭਾਰਤੀ ਫੌਜ ਲਾਹੌਰ ਵਿੱਚ ਦਾਖਲ ਹੋਵੇਗੀ ਅਤੇ ਉਹਨਾਂ ਨੂੰ ਛੰਬ ਵਾਲੇ ਹਿੱਸੇ ਤੋਂ ਪਿੱਛੇ ਹਟਣਾ ਪਵੇਗਾ। ਇਸ ਪਲੈਨਿੰਗ ਮੁਤਾਬਿਕ 6 ਤਰੀਕ ਨੂੰ ਹੱਲਾ ਬੋਲ ਦਿੱਤਾ ਜਾਂਦਾ ਹੈ। ਉਸ ਸਮੇਂ ਪਾਕਿਸਤਾਨ ਨੂੰ ਅਮਰੀਕਾ ਨੇ ਪੈਟਰਨ ਟੈਂਕ ਦਿੱਤੇ ਹੋਏ ਸੀ, ਜਿਹੜੇ ਕਿ ਬਹੁਤ ਜ਼ਿਆਦਾ ਐਡਵਾਂਸ ਟੈਂਕ ਸੀ, ਪਰ ਭਾਰਤ ਕੋਲ ਵਰਲਡ ਵਾਰ ਟਾਈਮ ਦੇ ਪੁਰਾਣੇ ਸ਼ਰਮਨ ਅਤੇ ਸੈਂਚੂਰੀਅਨ ਟੈਂਕ ਸੀ, ਜੋ ਅੰਗਰੇਜ਼ ਜਾਂਦੇ ਜਾਂਦੇ ਭਾਰਤ ਵਿੱਚ ਛੱਡ ਕੇ ਗਏ ਸੀ। ਜਹਾਜ਼ ਵੀ ਪਾਕਿਸਤਾਨ ਕੋਲ ਫਾਸਟ ਤੇ ਜ਼ਿਆਦਾ ਐਡਵਾਂਸ ਸੀ ਤੇ ਆਪਣੇ ਵਾਲੇ ਜਹਾਜ਼ ਥੋੜ੍ਹੇ ਸਲੋ ਸੀ। ਫੌਜ ਦੀ ਵੀ ਜੇ ਗਿਣਤੀ ਲਾ ਕੇ ਦੇਖੀਏ ਤਾਂ ਫੌਜ ਵੀ ਅੱਡ-ਅੱਡ ਹਿੱਸਿਆਂ ਵਿੱਚ ਵੰਡੀ ਹੋਈ ਸੀ ਤੇ ਪਾਕਿਸਤਾਨ ਦੀ ਫੌਜ ਵੀ ਭਾਰਤ ਨਾਲੋਂ ਜ਼ਿਆਦਾ ਸੀ। ਸੋ 6 ਸਤੰਬਰ ਨੂੰ ਲਾਹੌਰ ਤੇ ਹਮਲਾ ਬੋਲ ਦਿੱਤਾ ਜਾਂਦਾ। ਸੋ ਇਸ ਤਰ੍ਹਾਂ 13-14 ਘੰਟੇ ਲੜਾਈ ਦੇ ਗੁਜ਼ਰਦੇ ਹਨ। 7 ਤਰੀਕ ਨੂੰ ਭਾਰਤ ਦੀਆਂ 6 ਪਲਟਨਾਂ ਯੁੱਧ ਕਰਦੀਆਂ। ਪਾਕਿਸਤਾਨ ਦੇ ਪੈਟਰਨ ਟੈਂਕ ਅਜਿਹੇ ਸੀ ਕਿ ਕਹਿੰਦੇ ਹਨ ਕਿ ਉਹ ਟੈਂਕਾਂ ਦਾ ਜਿੱਧਰ ਨੂੰ ਮੂੰਹ ਹੋ ਜਾਂਦਾ, ਉਹ ਫਿਰ ਮੋੜਿਆਂ ਨਹੀਂ ਸੀ ਮੁੜਦੇ। ਅਗਲੇ ਦਿਨ ਭਾਰਤ ਦੀਆਂ 6 ਪਲਟਨਾਂ ਵਿੱਚੋਂ 2.5 ਪਲਟਨਾਂ ਉੱਥੋਂ ਫਰਾਰ ਹੋ ਜਾਂਦੀਆਂ ਹਨ। ਇਸ ਤਰ੍ਹਾਂ ਜਿਹੜੇ ਉੱਥੇ ਬਚੇ ਫੌਜੀ ਜਵਾਨ ਸੀ, ਉਹ ਉਹਨਾਂ ਦੇ ਹੌਸਲੇ ਵੀ ਡਾਊਨ ਹੋ ਜਾਂਦੇ ਹਨ। ਫਿਰ ਲੈਫਟੀਨੈਂਟ ਜਨਰਲ ਹਰਬਕਸ਼ ਸਿੰਘ ਦੁਬਾਰਾ ਤੋਂ ਉਹਨਾਂ ਅੰਦਰ ਜੋਸ਼ ਭਰਦੇ ਹਨ ਇਸ ਤਰ੍ਹਾਂ ਫਿਰ ਦੁਬਾਰਾ ਜੰਗ ਹੁੰਦੀ ਹੈ। ਉਸ ਜੰਗ ਵਿੱਚ ਜਿਹੜੇ ਕਿਸਾਨ ਸੀ, ਉਹ ਵੀ ਜੰਗ ਵਿੱਚ ਹਿੱਸਾ ਲੈ ਰਹੇ ਸੀ। ਦਰੱਖਤਾਂ ਉੱਤੇ ਉਹਨਾਂ ਕਿਸਾਨਾਂ ਨੇ ਮਸ਼ਾਲਾਂ ਬਣਾਈਆਂ ਹੋਈਆਂ ਸੀ, ਜਿਸ ਨਾਲ ਉਹ ਭਾਰਤੀ ਫੌਜ ਨੂੰ ਦੱਸ ਦਿੰਦੇ ਸੀ ਕਿ ਪਾਕਿਸਤਾਨੀ ਟੈਂਕ ਆ ਰਹੇ ਹਨ। ਕਿਸਾਨ ਤੇ ਆਮ ਲੋਕ ਫੌਜੀਆਂ ਲਈ ਲੰਗਰ ਲੈ ਕੇ ਆਉਂਦੇ। ਭਾਰਤੀ ਫੌਜ ਨੇ ਪਾਕਿਸਤਾਨ ਫੌਜ ਦੇ ਕਈ ਟੈਂਕ ਖਤਮ ਕਰ ਦਿੱਤੇ। ਜਿਹੜੇ ਇਹ ਪਾਕਿਸਤਾਨ ਦੇ ਟੈਂਕ ਸੀ, ਇਹਨਾਂ ਵਿੱਚ ਇੱਕ ਖਾਸੀਅਤ ਸੀ ਕਿ ਇਹਨਾਂ ਟੈਂਕਾਂ ਵਿੱਚ ਇਨਫਰਾਟੈਕ ਟੈਕਨੋਲੋਜੀ ਸੀ, ਜੋ ਉਸ ਸਮੇਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਐਡਵਾਂਸ ਸੀ, ਜਿਹੜੀ ਕਿ ਆਪਣੇ ਟੈਂਕਾਂ ਵਿੱਚ ਬਿਲਕੁਲ ਵੀ ਨਹੀਂ ਸੀ। ਇਹ ਟੈਂਕ ਰਾਤ ਦੇ ਹਨੇਰੇ ਵਿੱਚ ਵੀ ਕਿਧਰੇ ਵੀ ਜਾ ਸਕਦੇ ਸੀ। ਪਾਕਿਸਤਾਨ ਦੇ ਟੈਂਕ ਅਗਲੇ ਦਿਨ ਭਾਰਤ ਦੇ ਏਰੀਏ ਵਿੱਚ ਦਾਖਲ ਹੋ ਜਾਂਦੇ ਹਨ ਤੇ ਖੇਮ ਕਰਨ ਤੱਕ ਪਾਕਿਸਤਾਨ ਦੀ ਫੌਜ ਆ ਜਾਂਦੀ ਹੈ। ਪਾਕਿਸਤਾਨ ਦੇ ਫੌਜੀ ਵੀ ਪੂਰੀ ਪਲੈਨਿੰਗ ਨਾਲ ਆਏ ਸੀ। ਉਹਨਾਂ ਦੇ ਪਲਾਨ ਬਹੁਤ ਸੋਲਿਡ ਸੀ। ਪਾਕਿਸਤਾਨ ਦਾ ਰਾਸ਼ਟਰਪਤੀ ਉਦੋਂ ਜਨਰਲ ਅਯੂਬ ਖਾਨ ਸੀ। ਉਹ ਉਦੋਂ ਕਹਿੰਦਾ ਕਿ ਮੈਂ ਸਵੇਰੇ ਟਹਿਲਦਾ ਹੋਇਆ ਲਾਹੌਰ ਤੋਂ ਨਿਕਲਾਂਗਾ ਤੇ ਲੰਚ ਅੰਮ੍ਰਿਤਸਰ ਕਰਾਂਗਾ ਤੇ ਦਿੱਲੀ ਦੀ ਜਾਮਾ ਮਸਜਿਦ ਵਿੱਚ ਨਮਾਜ਼ ਅਦਾ ਕਰਾਂਗਾ। ਪਾਕਿਸਤਾਨ ਦਾ ਇਹ ਪਲਾਨ ਸੀ ਕਿ ਉਹ ਅੰਮ੍ਰਿਤਸਰ ਨੂੰ ਕਬਜ਼ੇ ਵਿੱਚ ਕਰਨ ਤੋਂ ਬਾਅਦ ਅੰਬਾਲਾ ਹੁੰਦੇ ਹੋਏ ਸਿੱਧਾ ਦਿੱਲੀ ਤੇ ਹਮਲਾ ਕਰਨਗੇ। ਇਸ ਪਲੈਨਿੰਗ ਦੀ ਖਬਰ ਦਿੱਲੀ ਪਹੁੰਚ ਜਾਂਦੀ ਹੈ। 9 ਤਰੀਕ ਨੂੰ ਆਰਮੀ ਦੇ ਸਭ ਤੋਂ ਵੱਡੇ ਅਫਸਰ army chief general Chaudhry general Harbaksh Singh ਨੂੰ ਫੋਨ ਕਰਕੇ ਕਹਿੰਦੇ ਹਨ ਕਿ ਉਹ ਆਪਣੀਆਂ ਫੌਜਾਂ ਨੂੰ ਪਿੱਛੇ ਹਟਾ ਲੈਣ, ਉਹ ਬਿਆਸ ਦਰਿਆ ਦੇ ਅੱਗੇ ਦੂਜੀ ਡਿਫੈਂਸ ਤਿਆਰ ਕਰਨ। ਅੰਮ੍ਰਿਤਸਰ ਤਾਂ ਹੁਣ ਆਪਣੇ ਹੱਥੋਂ ਜਾਣ ਵਾਲਾ ਹੀ ਹੈ, ਸੋ ਹੁਣ ਆਪਾਂ ਨੂੰ ਦਿੱਲੀ ਬਚਾ ਲੈਣੀ ਚਾਹੀਦੀ ਹੈ। ਜਨਰਲ ਹਰਬਕਸ਼ ਸਿੰਘ ਇਹ ਸੁਣ ਕੇ ਹੱਕੇ ਬੱਕੇ ਰਹਿ ਗਏ ਤੇ ਇਹ ਗੱਲ ਸੁਣ ਕੇ ਉਹ ਜਨਰਲ ਚੌਧਰੀ ਨੂੰ ਕਹਿੰਦੇ ਹਨ ਕਿ ਮੈਂ ਇਹ ਤੁਹਾਡਾ ਆਰਡਰ ਨਹੀਂ ਮੰਨ ਸਕਦਾ। ਇਹ ਸਾਰੀ ਗੱਲ ਫੋਨ ਉੱਤੇ ਹੋ ਰਹੀ ਸੀ। ਫੋਨ ਉੱਤੇ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ। ਉਸੇ ਰਾਤ ਫੌਜ ਮੁਖੀ ਅੰਬਾਲਾ ਆਏ ਅਤੇ ਉੱਥੇ ਵੀ ਉਹਨਾਂ ਦੀ ਬਹੁਤ ਬਹਿਸਬਾਜ਼ੀ ਹੁੰਦੀ ਹੈ। ਉੱਥੇ ਸਰਦਾਰ ਹਰਬਕਸ਼ ਸਿੰਘ ਉਹਨਾਂ ਦਾ ਫੈਸਲਾ ਮੰਨਣ ਤੋਂ ਇਨਕਾਰ ਕਰ ਦਿੰਦੇ ਹਨ ਕਿ ਮੈਂ ਆਪਣੀਆਂ ਫੌਜਾਂ ਪਿੱਛੇ ਨਹੀਂ ਲੈ ਕੇ ਆਉਣੀਆਂ। ਜਿਹੜੀ ਉਸ ਸਮੇਂ ਉਹਨਾਂ ਨੇ ਉੱਥੇ ਗੱਲ ਕਹੀ, ਉੱਥੋਂ ਆਪਾਂ ਉਹਨਾਂ ਦੀ ਭਾਵਨਾ ਸਮਝ ਸਕਦੇ ਹਾਂ। ਉਹ ਕਹਿੰਦੇ ਹਨ ਕਿ 17 ਸਾਲ ਪਹਿਲਾਂ ਅਸੀਂ ਪੰਜਾ ਸਾਹਿਬ ਅਤੇ ਨਨਕਾਣਾ ਸਾਹਿਬ ਗਵਾਇਆ, ਹੁਣ ਮੈਂ ਸਿੱਖਾਂ ਦੇ ਹੱਥੋਂ ਦਰਬਾਰ ਸਾਹਿਬ ਨਹੀਂ ਜਾਣ ਦਿਆਂਗਾ। ਸੋ ਇਸ ਤਰ੍ਹਾਂ ਉਹਨਾਂ ਨੇ ਆਰਮੀ ਚੀਫ ਨੂੰ ਜੰਗ ਦੇ ਮੈਦਾਨ ਵਿੱਚ ਸਿੱਧਾ ਮੂੰਹ ਤੇ ਜਵਾਬ ਦਿੱਤਾ। ਉਹ ਕਹਿੰਦੇ ਕਿ ਮੈਂ ਆਪ ਜਾਊਂਗਾ ਜੰਗ ਦੇ ਮੈਦਾਨ ਵਿੱਚ ਅਤੇ ਉੱਥੇ ਜਾ ਕੇ ਹੀ ਫੈਸਲਾ ਲਊਂਗਾ। ਉੱਥੇ ਜਾ ਕੇ ਉਹ ਆਪਣੀ ਫੌਜ ਵਿੱਚ ਅਜਿਹਾ ਹੌਸਲਾ ਭਰਦੇ ਹਨ ਕਿ ਪਾਕਿਸਤਾਨ ਨੂੰ ਫਿਰ ਮੂੰਹ ਦੀ ਖਾਣੀ ਪੈਂਦੀ ਹੈ। ਭਾਰਤੀ ਫੌਜ ਨੇ ਪਾਕਿਸਤਾਨ ਦੇ ਬਹੁਤ ਸਾਰੇ ਟੈਂਕ ਤਬਾਹ ਕਰ ਦਿੱਤੇ ਤੇ ਕਾਫੀ ਟੈਂਕ ਆਪਣੇ ਕਬਜ਼ੇ ਵਿੱਚ ਲੈ ਲਏ। ਥੱਕ ਹਾਰ ਕੇ ਪਾਕਿਸਤਾਨ ਨੂੰ ਸੀਜ਼ ਫਾਇਰ ਦਾ ਐਲਾਨ ਕਰਨਾ ਪਿਆ। ਸੀਜ਼ ਫਾਇਰ ਦਾ ਮਤਲਬ ਯੁੱਧਬੰਦੀ, ਕਿ ਹੁਣ ਅਸੀਂ ਯੁੱਧ ਖਤਮ ਕਰਨਾ ਚਾਹੁੰਦੇ ਹਾਂ। 1965 ਦੀ ਜੰਗ ਹਾਰਨ ਤੋਂ ਬਾਅਦ ਪਾਕਿਸਤਾਨ ਦੇ ਰਾਸ਼ਟਰਪਤੀ ਦਾ ਬਿਆਨ ਆਉਂਦਾ ਹੈ ਕਿ ਜੇਕਰ ਜਨਰਲ ਹਰਬਕਸ਼ ਸਿੰਘ ਚਟਾਨ ਵਾਂਗ ਸਾਡੀਆਂ ਫੌਜਾਂ ਸਾਹਮਣੇ ਨਾ ਖੜ੍ਹਦੇ ਤਾਂ ਇਹ ਜੰਗ ਅਸੀਂ ਕਦੇ ਨਾ ਹਾਰਦੇ। ਉਹ ਸਾਡਾ ਵੈਰੀ ਹੁੰਦੇ ਹੋਏ ਵੀ ਜਨਰਲ ਹਰਬਕਸ਼ ਸਿੰਘ ਨੂੰ ਕ੍ਰੈਡਿਟ ਦਿੰਦਾ ਹੈ। ਅਸੀਂ ਭਾਰਤੀ ਹੋ ਕੇ ਵੀ ਆਪਣੇ ਹੀਰੋ ਨੂੰ ਭੁੱਲ ਗਏ। ਉਹਨਾਂ ਨੂੰ ਇੱਕ ਤਰੀਕੇ ਨਾਲ ਪੰਜਾਬੀ ਵੀ ਭੁੱਲ ਗਏ।
ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਅਸੀਂ ਸਿੱਖ ਵੀ ਉਹਨਾਂ ਨੂੰ ਭੁੱਲ ਗਏ। ਇਹ ਇਤਿਹਾਸ ਸਾਨੂੰ ਪਤਾ ਹੋਣਾ ਚਾਹੀਦਾ ਸੀ, ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਇੰਨੇ ਵੱਡੇ ਵੱਡੇ ਫੈਸਲੇ ਲਏ। ਜਦੋਂ ਇਹ ਜੰਗ ਖਤਮ ਹੁੰਦੀ ਹੈ ਤਾਂ ਉਦੋਂ ਦੇ ਹਾਲਾਤ ਦੇਖੀਏ ਤਾਂ ਪਾਕਿਸਤਾਨ ਨਾਲੋਂ ਜ਼ਿਆਦਾ ਵਧੀਆ ਕੰਡੀਸ਼ਨ ਉਸ ਸਮੇਂ ਭਾਰਤ ਦੀ ਸੀ। ਭਾਰਤ ਦੇ 3000 ਜਵਾਨ ਸ਼ਹੀਦ ਹੁੰਦੇ ਹਨ ਤੇ ਪਾਕਿਸਤਾਨ ਦੇ 3800 ਜਵਾਨ। ਭਾਰਤ ਦੇ 540 ਵਰਗ ਕਿਲੋਮੀਟਰ ਤੱਕ ਪਾਕਿਸਤਾਨ ਦਾ ਕਬਜ਼ਾ ਹੋ ਜਾਂਦਾ ਹੈ ਤੇ ਭਾਰਤ ਦਾ ਪਾਕਿਸਤਾਨ 'ਤੇ 1920 ਵਰਗ ਕਿਲੋਮੀਟਰ ਵਿੱਚ ਕਬਜ਼ਾ ਹੋ ਜਾਂਦਾ ਹੈ। ਟੈਂਕ ਵੀ ਪਾਕਿਸਤਾਨ ਦੇ ਬਹੁਤ ਜ਼ਿਆਦਾ ਖਰਾਬ ਹੁੰਦੇ ਹਨ। ਭਾਰਤ ਹੱਥੋਂ ਜੇ ਅੰਮ੍ਰਿਤਸਰ ਨਿਕਲ ਜਾਂਦਾ ਤਾਂ ਸਿਰਫ ਦਰਬਾਰ ਸਾਹਿਬ ਨਹੀਂ, ਬਲਕਿ ਖੇਮਕਰਨ, ਗੋਇੰਦਵਾਲ, ਤਰਨਤਾਰਨ, ਖਡੂਰ ਸਾਹਿਬ ਤੇ ਪਤਾ ਨਹੀਂ ਕਿੰਨੇ ਗੁਰੂ ਘਰ ਸਾਡੇ ਹੱਥੋਂ ਚਲੇ ਜਾਣੇ ਸੀ। ਸੋ ਸੋਚੋ ਕਿੰਨੀ ਵੱਡੀ ਦੇਣ ਹੈ ਸਿੱਖ ਪੰਥ ਨੂੰ ਇਸ ਬੰਦੇ ਦੀ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਨੂੰ ਬਹੁਤ ਮੈਡਲ ਮਿਲੇ ਹੋਣਗੇ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਇਹਨਾਂ ਨੂੰ ਬਾਅਦ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਆਰਡਰ ਨਹੀਂ ਮੰਨੇ ਫੌਜ ਮੁਖੀ ਦੇ। ਉਸ ਸਮੇਂ ਲਾਲ ਬਹਾਦਰ ਸ਼ਾਸਤਰੀ ਇਹਨਾਂ ਦੇ ਹੱਕ ਵਿੱਚ ਆਏ ਤਾਂ ਫਿਰ ਇੱਕ ਸਾਲ ਬਾਅਦ ਇਹਨਾਂ ਨੂੰ ਪਦਮ ਭੂਸ਼ਣ ਅਵਾਰਡ ਦਿੱਤਾ ਗਿਆ। ਪਰ ਉਹ ਇੱਕ ਗਿਲਾ ਕਰਦੇ ਨੇ ਕਿ ਜਦੋਂ 1984 ਵਿੱਚ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਉਦੋਂ ਉਹਨਾਂ ਦੇ ਘਰ ਬਾਹਰ CID ਲਗਾ ਦਿੱਤੀ ਸੀ। ਜਦੋਂ ਦਿੱਲੀ 1984 ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਈ ਤਾਂ ਉਹ ਦਿੱਲੀ ਹੀ ਰਹਿ ਰਹੇ ਸੀ। ਉਦੋਂ ਉਹਨਾਂ ਦੇ ਘਰ ਵੀ ਦੰਗਾ ਕਰਨ ਵਾਲਿਆਂ ਨੇ ਅਟੈਕ ਕੀਤਾ ਸੀ। ਫਿਰ ਇਹਨਾਂ ਨੇ ਇੱਕ ਬੰਦੂਕ ਆਪਣੇ ਹੱਥ ਅਤੇ ਇੱਕ ਬੰਦੂਕ ਆਪਣੀ ਬੇਟੀ ਦੇ ਹੱਥ ਵਿੱਚ ਦਿੱਤੀ ਸੀ। ਫਿਰ ਦੰਗਾ ਕਰਨ ਵਾਲਿਆਂ ਨੇ ਕਦੇ ਇਹਨਾਂ ਦੇ ਘਰ ਵੱਲ ਮੂੰਹ ਨਹੀਂ ਕੀਤਾ। ਇਹਨਾਂ ਦਾ ਇੱਕ ਹੋਰ ਯੋਗਦਾਨ ਸੀ, ਜਦੋਂ ਦਰਬਾਰ ਸਾਹਿਬ ਉੱਤੇ ਅਟੈਕ ਹੋਇਆ ਸੀ, ਉਦੋਂ ਸਿੱਖ ਫੌਜੀ ਆਪਣਾ ਨਾਕ ਕਟਾ ਕੇ ਵਾਪਸ ਆ ਗਏ ਸੀ, ਜਿਨ੍ਹਾਂ ਨੂੰ ਧਰਮੀ ਫੌਜੀ ਵੀ ਕਿਹਾ ਜਾਂਦਾ ਹੈ। ਫੌਜ ਨੇ ਇਹਨਾਂ ਤੇ ਕੋਰਟ ਮਾਰਸ਼ਲ ਕੀਤੇ, ਸਰਕਾਰ ਨੇ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਆਂ ਤਾਂ ਸਰਦਾਰ ਹਰਬਖਸ਼ ਸਿੰਘ ਉਹਨਾਂ ਦਾ ਪੱਖ ਰੱਖਣ ਲਈ ਅੱਗੇ ਆਏ। ਉਮੀਦ ਹੈ ਤੁਸੀਂ ਇਹ ਇਤਿਹਾਸ ਸੁਣਦੇ ਸੁਣਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿੱਤਾ ਹੋਣਾ ਤੇ ਆਪਣਾ ਕਮੈਂਟ ਕਰਕੇ ਆਪਣੀ ਰਾਏ ਵੀ ਦੱਸ ਦਿੱਤੀ ਹੋਣੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।